ਅਸ਼ੋਕ ਕੁਮਾਰ, ਪਿੰਡ ਸਾਧੂ ਚੱਕ ਤੋਂ ਸਾਬਕਾ ਸਰਪੰਚ ਆ ਜੀ। ਕਾਂਗਰਸ ਦੀ ਮੈਂ ਸਰਪੰਚ ਰਿਹਾ ਤੇ ਵਰਕਰ ਮੇਰੇ ਨਾਲ ਬੈਠੇ ਸੀ ਆਪਣੇ, ਮੇਰੇ ਫਾਦਰ ਸਾਹਿਬ ਵੀ ਨਾਲ ਬੈਠੇ ਸੀ। ਆਪਾਂ ਉੱਥੇ ਬੂਥ ਦੇ ਉੱਤੇ ਪਰਚੀਆਂ ਬੜੇ ਮਾਣ ਨਾਲ, ਬੜੇ ਮਾਂ ਅਮਨ ਮਾਨ ਨਾਲ ਚੱਲ ਰਿਹਾ ਸੀ ਸਾਰਾ ਪੋਲਿੰਗ ਦਾ ਕੰਮ। ਬੂਥ ਤੇ ਬਹਿ ਕੇ ਪਰਚੀਆਂ ਪੁਰਚੀਆਂ ਕੱਟ ਰਹੇ ਸੀ, ਜਿਹੜਾ ਕੋਈ ਆ ਰਿਹਾ ਸੀ ਉਹਨੂੰ ਦੇ ਰਹੇ ਸੀ। ਬੜਾ ਵਧੀਆ। ਤੇ ਉਹਦੇ ਚ ਇਹਨੂੰ ਜਿਹੜਾ ਬਲਾਕ ਸੰਮਤੀ ਮੈਂਬਰ ਆ ਨਾ ਹੱਲੇ ਹੱਲੇ ਤੋਂ ਜੋ ਜੋਤੀ, ਉਹ ਆ ਕੇ ਤੇ ਆ ਕੇ ਕਹਿੰਦਾ ਥਾਪੇ ਨੂੰ ਫੜ ਲਓ ਜੀ। ਆ ਕੇ ਦਾਤਰ ਲੈ ਕੇ ਤਿੰਨ ਚਾਰ ਬੰਦੇ ਸੀ। ਫਿਰ ਉੱਥੇ ਘੱਟੋ ਘੱਟ ਚਾਲੀ ਪੰਜਾਹ ਬੰਦੇ ਸੀ ਜਿਹੜੇ ਮੇਰੇ ਪਿੰਡ ਦੇ ਮੌਜੂਦਾ ਸਰਪੰਚ ਦਾ ਹਾਊਸਮੈਂਟ ਵੀ ਹੈਗਾ ਸੀ, ਉਹਦਾ ਅੱਗੇ ਫਾਦਰ ਵੀ ਹੈਗਾ, ਨਾਲ ਉਹਦਾ ਚਾਚਾ ਵੀ ਹੈਗਾ, ਨਾਲ ਉਹਦੇ ਉਹਦੇ ਬ੍ਰਦਰ ਸੀ, ਨਾਲ ਹੋਰ ਉਹਨਾਂ ਬਾਹਰੋਂ ਤੀਹ ਚਾਲੀ ਅਣਪਛਾਤੇ ਬੰਦੇ ਸੱਦੇ ਦੇ ਸੀ। ਉਹਨਾਂ ਆ ਕੇ ਸਿੱਧਾ ਹਮਲਾ ਕਰਤਾ। ਫਿਰ ਆਪਾਂ ਆਪਣੀ ਬੜੀ ਮੁਸ਼ਕਲ ਜਾਨ ਜੂਨ ਬਚਾ ਕੇ ਤੇ ਇੱਥੋਂ ਤੱਕ ਪਹੁੰਚੇ ਹਾਂ। ਬਾਕੀ ਦਾਤਰ ਵੀ ਹੈਗੇ ਸੀ, ਕਿਰਪਾਨਾਂ ਵੀ ਹੈਗਾ। ਜੋਤੀ ਕੋਲ ਤੇ ਕਿਰਪਾਨ ਸੀ, ਮੈਂ ਖੁਦ ਵੇਖੀ, ਉਹਨੇ ਮੇਰੇ ਮਾਰੀ ਵੀ ਹੈਗੀ ਆ, ਹੱਥ ਦੇ ਉੱਤੇ ਵੱਜੀ ਹੈ ਜੀ। ਦੋ ਤਿੰਨ ਵਾਰ ਹੋਇਆ ਜੀ। ਫਿਰ ਮੈਂ ਕੁਰਸੀ ਅੱਗੇ ਦੇ ਕੇ ਡੱਕੀ ਵੀ ਹੈਗੀ ਆ, ਪਰ ਹੱਥ ਤੇ ਜ਼ਿਆਦਾ ਸੱਟ ਲੱਗੀ ਹੈ ਜੀ, ਸਿਰ ਤੇ ਲੱਗੀ ਹੈ ਜੀ।
ਤੁਹਾਡੇ ਨਾਲ ਹੋਰ ਵੀ ਬੰਦੇ ਜ਼ਖਮੀ ਹੋਏ?
ਹਾਂਜੀ, ਆ ਮੇਰੇ ਫਾਦਰ ਸਾਹਿਬ ਜ਼ਖਮੀ ਹੋਏ, ਮੇਰੇ ਆ ਮੇਰੇ ਕਜ਼ਨ ਬ੍ਰਦਰ ਨਾਲ ਜ਼ਖਮੀ ਹੋਏ ਨੇ ਕਸ਼ਮੀਰ ਕੁਮਾਰ ਜੀ, ਨਾਲ ਹੋਰ ਵੀ ਲੱਗੇ, ਹੋਰ ਉੱਥੋਂ ਦੇ ਹੋਰ ਵਰਕਰ ਵੀ ਹੈਗੇ ਸੀ ਜਿਨ੍ਹਾਂ ਦੇ ਉੱਤੇ ਸੱਟਾਂ ਸੁੱਟਾਂ ਵੱਜੀਆਂ, ਪਰ ਚਲੋ ਇੰਜਰੀ ਹੋਣ ਤੋਂ ਬਚ ਗਏ ਆ।
ਅਹ ਪਿੰਡ ਸਾਧੂ ਚੱਕ ਵਿਖੇ ਜਿਹੜਾ ਅਹ, ਸਾਡੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ, ਉੱਥੋਂ ਸਾਬਕਾ ਸਰਪੰਚ ਨੇ, ਉਹਨਾਂ ਦੇ ਫਾਦਰ ਨੇ ਇੱਥੇ ਨਾਲ, ਉਹਨਾਂ ਦੇ ਸਪੋਰਟਰ ਨੇ, ਤਿੰਨ ਬੰਦੇ ਜਿਹੜੇ ਇੰਜਰ ਹੋਏ ਆ, ਜਿਨ੍ਹਾਂ ਤੇ ਅਹ, ਬੂਥ ਤੇ ਜਾ ਕੇ ਕੁਝ ਇੱਥੋਂ ਦਾ ਜਿਹੜਾ ਕੈਂਡੀਡੇਟ ਸੀ ਝਾੜੂ ਅਹ, ਬੌਕਰ ਪਾਰਟੀ ਦਾ ਜਿਹੜਾ ਅਹ, ਬਲਾਕ ਸੰਮਤੀ ਕੈਂਡੀਡੇਟ ਸੀ ਦੁਪਿੰਦਰ ਜੋਤੀ ਕਰਕੇ, ਉਹਨਾਂ ਨੇ ਕੁਝ ਅਣਪਛਾਤੇ ਨਾਲ ਨੌਜਵਾਨ ਲਿਆ ਕੇ ਉਹਨਾਂ ਨੇ ਹਮਲਾ ਕੀਤਾ, ਜਿਹਦੇ ਦੌਰਾਨ ਜਦੋਂ ਬੰਦਾ ਆਪਣੇ ਅਹ, ਤਰੀਕੇ ਦੇ ਨਾਲ ਕੰਮ ਤੇ ਲੱਗਾ ਹੋਇਆ ਆਪਣੇ ਧਿਆਨ ਦੇ ਵਿੱਚ ਤੇ ਉਹਦੇ ਤੇ ਇੱਕਦਮ ਹਮਲਾ ਕਰ ਦੇਣਾ, ਜੇ ਕੋਈ ਲੜਨਾ ਵੀ ਸੀ ਤੇ ਫਿਰ ਅਹ, ਡਟ ਕੇ ਸਾਹਮੋ ਸਾਹਮਣੀ ਪੈਂਦੇ, ਸਿੱਧਾ ਉੱਤੇ ਵਾਰ ਕਰਨਾ ਗਲਤ ਗੱਲ ਆ। ਸੋ ਉਹਦੇ ਵਿੱਚ ਜਿਹੜਾ ਇਹਨਾਂ ਦੇ ਸਿਰ ਤੇ ਵੀ ਇੰਜਰੀ ਆਈ ਹੈ, ਸਾਰਿਆਂ ਦੇ ਟਾਂਕੇ ਲੱਗੇ ਆ, ਇੱਕ ਹੱਥ ਤੇ ਚੋਟ ਆ। ਸੋ ਜਿਨ੍ਹਾਂ ਦਾ ਇੱਥੇ ਪਤਾ ਲੈਣਾ, ਜਦੋਂ ਪਤਾ ਲੱਗਾ ਮੈਂ ਮੌਕੇ ਤੇ ਪਿੰਡ ਪਹੁੰਚਿਆ ਤੇ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਹਨਾਂ ਨੂੰ ਅਹ, ਮਾਰ ਕੁੱਟ ਮ- ਕੁੱਟ ਮਾਰ ਲਿਆ ਤੇ ਹੁਣ ਇਹ ਜਿਹੜਾ ਬੂਥ ਕੈਪਚਰ ਕਰਨਾ। ਉੱਥੇ ਉਹਨਾਂ ਟਾਈਮ ਮੈਂ ਬੂਥ ਤੇ ਆਪ ਬੈਠਾ ਤੇ ਮੈਂ ਲਾਈਵ ਹੋ ਕੇ ਅੱਗੇ ਵੀ ਕਿਹਾ ਸੀ ਵੀ ਜੇ ਅਹ, ਆਪ ਬੈਠਾ ਵਾਂ ਪਿੰਡ 'ਚ ਜੇ ਤੇ ਹੁਣ ਹਿੰਮਤ ਹੈਗੀ ਆ ਤੇ ਹੁਣ ਆਣ ਕੇ ਵੇਖੋ, ਤੇ ਹੁਣ ਇੱਟ ਦਾ ਜਵਾਬ ਪੱਥਰ ਨਾਲ ਦਵਾਂਗੇ, ਜੇ ਲੋੜ ਪਈ ਛਿੱਤਰ ਪਰੇਡ ਵੀ ਇਹਨਾਂ ਦੀ ਕਰਾਂਗੇ। ਸੋ ਇਹੋ ਜਿਹੇ ਲੋਕ ਜਿਹੜੇ ਨੇ ਮੁੜ ਕੇ ਰਿਸ਼ਤੇਦਾਰੀਆਂ ਲੱਭਦੇ ਹੁੰਦੇ ਆ, ਰਿਸ਼ਤੇਦਾਰੀਆਂ ਲੱਭ ਕੇ ਮੁੜ ਕੇ ਪੈਰ ਫੜਦੇ ਹੁੰਦੇ ਆ। ਸੋ ਮੈਂ ਇਹਨਾਂ ਨੂੰ ਇੱਕ ਗੱਲ ਕਹਿ ਦੇਣਾ ਚਾਹੁੰਦਾ ਵੀ ਜਿਹੜੀ ਤੁਸੀਂ ਉੱਨੀ ਕਰਕੇ ਮੋੜੀ ਆ, ਇਹਦੀ ਮੈਂ ਇੱਕੀ ਇਕਵੰਜਾ ਕਰਕੇ ਮੋੜੂੰਗਾ, ਤੁਸੀਂ ਅੱਧਾ ਘੰਟਾ ਨਹੀਂ ਚੱਲਣਾ। ਇਹਨਾਂ ਦਾ ਜਿਹੜਾ ਲੀਡਰ ਆ ਉਹ ਵੀ ਬਹੁਤ ਦਲੇਰ ਆ, ਮੈਂ ਜਾਣਦਾ, ਬੜਾ ਵਧੀਆ ਤਰੀਕੇ ਨਾਲ ਜਾਣਦਾ, ਜਿਹਨੇ ਡਾਕਖਾਨੇ ਚੌਂਕ 'ਚ ਉੱਥੇ ਬੱਬੇ ਵਾਲੀ ਸਾਹਿਬ ਦੇ ਬੰਦਿਆਂ ਕੋ ਤੁਹਾਡੇ ਸਾਹਮਣੇ ਪੁੱਛ ਲਿਓ ਕੀ ਕੀਤਾ ਸੀ। ਜਿਹੜਾ ਲੀਡਰ ਆਪ ਖਾ ਲੈਂਦਾ ਸੀ ਆਪ ਤੇ ਉਹਨੇ ਕਿਸੇ ਨੂੰ ਕੀ ਬਚਾਉਣਾ। ਸਮਾਂ ਆ ਲੈਂਦੇ ਇਹਨਾਂ ਨੂੰ, ਇਹਨਾਂ ਦਾ ਲੀਡਰ ਤੇ ਪਿੱਛੇ ਆਉਂਦਾ ਨਹੀਂ। ਅਸੀਂ ਤਾਂ ਆਪਣੇ ਵਰਕਰਾਂ ਦੇ ਮਗਰ ਉੱਥੇ ਬੂਥ ਤੇ ਬੈਠੇ ਜਾ ਕੇ ਪਿੰਡ ਪਿੰਡ ਗਏ ਆ। ਇਹਨਾਂ ਦਾ ਲੀਡਰ ਘਰੋਂ ਬਾਹਰ ਨਹੀਂ ਨਿਕਲਣਾ। ਇਹਨਾਂ ਦੇ ਮੈਂ ਘੜੰਮ ਚੌਧਰੀਆਂ ਨੂੰ ਦੱਸਦਾ, ਸਮਾਂ ਥੋੜਾ ਰਹਿ ਗਿਆ, ਅਹ ਤੁਹਾਨੂੰ ਮੈਂ ਦੱਸ ਦਿਆਂਗਾ ਵੀ ਕਿੱਦਾਂ ਸਾਡੇ ਵਰਕਰਾਂ ਤੇ ਹਮਲੇ ਕ- ਅਹ ਕਰੀਦੇ ਆ ਤੇ ਕਿੱਦਾਂ ਤੁਹਾਨੂੰ।
ਕਿੱਦਾਂ ਦੇ ਹਥਿਆਰ ਇਹਨਾਂ ਕੋਲ ਜੀ?
ਉਹਨਾਂ ਕੋਲ ਦਾਤਰ ਕਿਰਪਾਨਾਂ ਸੀ, ਬਾਕੀ ਬਿਹਤਰ ਇਹਨਾਂ ਨੂੰ ਪਤਾ। ਹੁਣ ਇਹਨਾਂ ਆਪਣੇ ਧਿਆਨ ਦੇ ਵਿੱਚ ਕੰਮ ਕਰੋ ਤੇ ਉਹਨਾਂ ਦੇ ਉੱਤੇ ਇੱਕਦਮ ਆਣ ਕੇ ਵਾਰ ਕਰ ਦੇਣਾ, ਉਦੋਂ ਕੀ ਪਤਾ ਕੀ ਕਿਹੜਾ ਕਿਹੜਾ ਹਥਿਆਰ ਸੀ। ਸੋ ਇਹੋ ਹੀ ਨਹੀਂ ਇਕੱਲਾ, ਹੋਰ ਪਿੰਡਾਂ ਦੇ ਵਿੱਚ ਬਦਮਾਸ਼ੀਆਂ ਕੀਤੀਆਂ। ਉੱਥੇ ਭੱਠਾ ਕਲੋਨੀ, ਉੱਥੇ ਤਿੰਨ ਗੱਡੀ ਬਲੈਕ ਗੱਡੀ ਤੇ ਆਏ ਤੇ ਉੱਥੇ ਆਣ ਕੇ ਪਿਸਟਲ ਰੱਖਿਆ ਮੇਰੇ ਉੱਥੇ ਮੁੰਡੇ ਤੇ। ਤੇ ਸੋ ਕੋਈ ਗੱਲ ਨਹੀਂ, ਸਮਾਂ ਥੋੜਾ ਰਹਿ ਗਿਆ, ਮਹੀਨੇ ਤਿੰਨ ਆ ਇਹਨਾਂ ਦੇ। ਇਹੋ ਜਿਹੜੇ ਇਹਨਾਂ ਦੇ ਬੰਦੇ ਆ ਉਹ ਅਜੇ ਹੁਣੇ ਹੀ ਰਿਸ਼ਤੇਦਾਰੀਆਂ ਵਿੱਚ ਪਾ ਕੇ ਤੇ ਸੁਨਾਹ ਭੇਜਦੇ ਆ। ਸਮਾਂ ਲਾਉਂਦੇ, ਇਹਨਾਂ ਨੂੰ ਦੱਸਾਂਗਾ ਵੀ ਕਿੱਦਾਂ ਕਾਂਗਰਸ ਪਾਰਟੀ ਦੇ ਵਰਕਰਾਂ ਤੇ ਹਮਲੇ ਕੀਤੇ ਆ ਤੇ ਕਿੱਦਾਂ ਜਿੰਨਾ ਇਹਨਾਂ ਨੇ ਇਹਨਾਂ ਤੇ ਜ਼ੁਲਮ ਕੀਤਾ, ਇਹਦਾ ਜਵਾਬ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ।
ਦੇਖੋ, ਇੱਥੇ ਇਹੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਥੇ ਕਾਫੀ ਲੋਕ ਇਕੱਠੇ ਹੋਏ ਆ ਔਰ ਕੋਈ ਝਗੜਾ ਹੋਣ ਦੀ ਇਨਫੋਰਮੇਸ਼ਨ ਮਿਲੀ ਸੀ ਕਿ ਉਹ ਵੈਰੀਫਾਈ ਕਰ ਰਹੇ ਹਾਂ।
ਕੋਈ ਲੋਕ ਪਤਾ ਲੱਗਾ ਫੱਟੜ ਵੀ ਹੋਏ ਸਰ?
ਵੇਖੋ, ਅਜੇ ਤੱਕ ਤਾਂ ਮੈਨੂੰ ਇਹ ਇਹਨਾਂ ਨੇ ਦੱਸਿਆ ਵਾ, ਅਸੀਂ ਵੈਰੀਫਾਈ ਕਰਦੇ ਹਾਂ। ਐਸਐਚਓ ਸਾਹਿਬ ਦੀ ਆਲਰੇਡੀ ਡਿਊਟੀ ਲਾਤੀ।
ਬਾਜੀ।